ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, vaid Charan kamal Singh, old Ayurveda Dhuri ਤੋਂ। ਜਿਨ੍ਹਾਂ ਨੂੰ ਖਾਂਸੀ ਬਲਗਮ ਜ਼ਿਆਦਾ ਹੋ ਜਾਂਦੀ ਹੈ, ਇੱਕ ਐਮਰਜੈਂਸੀ ਵਾਸਤੇ ਤੁਹਾਨੂੰ ਇੱਕ ਨੁਸਖਾ ਦੱਸਦਾ। ਸੱਤ ਕਾਲੀਆਂ ਮਿਰਚਾਂ ਲੈਣੀਆਂ ਨੇ। ਇਹ ਨੁਸਖਾ ਪਹਿਲਾਂ ਵੀ ਮੈਂ ਪੰਜਾਹ ਵਾਰੀ ਦੱਸ ਚੁੱਕਿਆ ਤੇ ਹੁਣ ਦੁਬਾਰਾ ਦੱਸ ਰਿਹਾ। ਸੱਤ ਕਾਲੀਆਂ ਮਿਰਚਾਂ, ਪੰਦਰਾਂ ਤੁਲਸੀ ਦੇ ਪੱਤੇ ਤੇ ਸੱਤ ਪਤਾਸੇ। ਪਤਾਸਿਆਂ ਦੀ ਜਗ੍ਹਾ ਤੁਸੀਂ ਚੀਨੀ ਦਾ ਚਮਚਾ ਪਾ ਸਕਦੇ ਹੋ। ਇਹ ਲੈ ਕੇ ਤੁਸੀਂ ਇਹਨੂੰ ਕਾਲੀਆਂ ਮਿਰਚਾਂ ਥੋੜਾ ਭੰਨ ਲਓ, ਟੁਕੜੇ ਕਰ ਲਓ ਕਾਲੀ ਮਿਰਚ ਦੇ। ਸੱਤ ਕਾਲੀਆਂ ਮਿਰਚਾਂ, ਪੰਦਰਾਂ ਤੁਲਸੀ ਦੇ ਪੱਤੇ, ਸੱਤ ਪਤਾਸੇ, ਇੱਕ ਗਲਾਸ ਪਾਣੀ ਦੇ ਵਿੱਚ ਪਾਉਣਾ। ਇੱਕ ਗਲਾਸ ਪਾਣੀ ਦੇ ਵਿੱਚ ਪਾ ਕੇ ਜਦੋਂ ਪਾਣੀ ਉਬਲ ਉਬਲ ਕੇ ਅੱਧਾ ਰਹਿ ਗਿਆ, ਉਸ ਤੋਂ ਬਾਅਦ ਇਹਨੂੰ ਪੁਣ ਕੇ ਆਪਾਂ ਕੋਸਾ ਕੋਸਾ ਛਾਣ ਕੇ ਪੀ ਲੈਣਾ। ਰਾਤ ਨੂੰ ਸੌਣ ਲੱਗੇ ਪੀਓ ਤੇ ਦੋ ਚਾਰ ਦਿਨ ਕਰ ਲਓ ਇਹ ਫਾਰਮੂਲਾ, ਤੁਹਾਡੀ ਖਾਂਸੀ ਬਲਗਮ ਬਿਲਕੁਲ ਸਾਫ਼ ਹੋ ਜੂ, ਤੁਹਾਡੀ ਛਾਤੀ ਸਾਫ਼ ਹੋ ਜੂ। ਛਾਤੀ ਜਾਮ ਲੱਗਦੀ ਹੈ, ਸਾਂਸਾਂ ਦੀ ਆਵਾਜ਼ ਆਉਂਦੀ ਹੈ, ਬਲਗਮ ਅੰਦਰ ਜਾਮ ਹੋਈ ਹੋਈ ਆ, ਸਾਰੀ ਨਿਕਲ ਜੇਗੀ। ਇਹ ਤੁਸੀਂ ਲਗਾਤਾਰ ਬਹੁਤਾ ਲੰਬਾ ਟਾਈਮ ਨਹੀਂ ਕਰਨਾ, ਇਹਨੂੰ ਪੰਜ ਸੱਤ ਦਿਨ ਤੁਸੀਂ ਵਰਤ ਸਕਦੇ ਹੋ। ਇਹ ਇੱਕ ਐਮਰਜੈਂਸੀ ਦੇ ਤੌਰ ਤੇ ਤੁਸੀਂ ਇਹਨੂੰ ਪੰਜ ਸੱਤ ਦਿਨਾਂ ਵਾਸਤੇ ਵਰਤ ਸਕਦੇ ਹੋ। ਇਹਦੇ ਨਾਲ ਕਾਫੀ ਲਾਭ ਮਿਲੂਗਾ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।